ਲਓ ਜੀ, ਸਾਡੇ ਵੱਲੋਂ ਤਾਂ ਸਮਾਨ ਵਗੈਰਾ ਲਿਆ ਕੇ ਰੱਖਤਾ। ਦੋ ਘੋੜੀਆਂ ਚਾਹੀਦੀਆਂ?
ਹਾਂ, ਫਿਰ ਫੇਰ ਚੱਲ ਟਿੱਪੂ ਉਹਨਾਂ ਨੇ।
ਅੱਛਾ, ਠੀਕ ਹੈ। ਸਾਫ ਸਫਾਈ ਆਪਣੀ ਇੱਧਰੋਂ ਵੀ ਹੋ ਗਈ, ਸਾਰੀ ਹੋ ਗਈ। ਚਲੋ ਜੀ, ਸੁਬਾਹ ਜਿਵੇਂ ਕਿ ਹਾਂਜੀ, ਕੀ ਹੋ ਗਿਆ?
ਖੜ ਜਾਂਦੀ ਹੈ।
ਹਾਂ, ਸਾਰਾ ਦਿਨ ਐਂ ਕਹਿ ਦਿੰਦੀ ਵੀ ਨੱਕ ਤੋਂ ਪਾਸੇ ਨਾ ਕਰੋ
ਕੋਲੇ ਹੋ ਕੇ ਖੜ ਜਾਂਦੀ ਹੈ ਉਹਦੇ।
ਮੰਮਾ, ਕਿੱਥੇ ਫੜਾਉਣੇ ਆ?
ਇਹਨੂੰ। ਇਹ ਉੱਥੇ ਫੜਾਉਣੇ ਬਾਈ ਨੂੰ,
ਕਿਹੜੀ ਬਾਈ ਨੂੰ?
ਅਨਮੋਲ ਦੇ ਮਾਮੂ ਨੂੰ।
ਠੀਕ ਹੈ, ਚੱਲਦੀਆਂ ਜਾਂਦੀਆਂ ਬਗੈਰ ਕਹਿੰਦੇ ਬੂਟੇ
ਲੈ ਕਾਕੇ,
ਸਫਾਈਆਂ ਕਰਨ ਵਾਲੀਆਂ ਪਈਆਂ, ਵਿਹੜੇ ਵੂਹੜੇ ਧੋਣ ਵਾਲੇ ਪਏ ਜੀ ਇਸ ਗੱਲ ਦੇ ਬਾਰੇ।
ਆਵਾ ਕਾਂਡਾ, ਆਵਾ ਕਾਂਡਾ, ਆਵਾ ਕਾਂਡਾ,
ਉਹ ਕੀ ਹੁੰਦਾ?
ਉਹ ਵਿਹੜਾ ਫਿਰ ਅਸੀਂ ਰੰਗ ਵੀ ਕਰਨਾ ਨਾ, ਫਿਰ ਜਿਹੜੇ ਰੰਗ ਵਾਲੇ ਵੀ ਆਉਣਗੇ।
ਆਵਾ ਕਾਂਡਾ ਹੁੰਦਾ ਇੱਕ ਚੀਜ਼।
ਮੈਨੂੰ ਐਂ ਫਿਰ ਉਹੀ ਬੰਦੇ ਆਉਣਗੇ ਜਿਹੜੇ ਕਰਕੇ ਗਏ ਆ। ਬਾਹਰ ਬਾਹਰ ਰੰਗ ਵੀ ਲਾਉਣਾ।
ਡੈਡੀ ਜੀ,
ਡੈਡੀ ਗੱਲ ਕਰ ਰਹੇ ਆ ਤੇ
ਉਹ ਅਸੀਂ ਬਾਹਰ ਬਾਹਰ ਦਾ ਕਰਿਆ ਹੋਣਾ 4000 ਰੁਪਏ।
ਆਵਾ ਕਾਂਡਾ ਦੇਖੋ।
ਦੂਸਰੇ ਥਾਂ ਤੇ ਰਹਿ ਨਹੀਂ ਸਕਦੀਆਂ। ਜਿਵੇਂ ਹੁਣ ਆਪਾਂ ਵੀ ਕੂਲਰ ਤੇ ਰੀਲ ਬਣਾਈ ਹੈਗੇ ਤੇ ਗਾਣਾ ਲੱਗਿਆ ਕਿਸੇ ਨੇ ਲਾਇਆ ਸੀ, ਉਹ ਵੀ ਫਿਰ ਚੱਲ ਪੈਂਦੀ ਹੈ ਕਿ 6 ਮਹੀਨੇ ਮੈਂ ਅੰਦਰ ਕੁੜੇ ਤੇ 6 ਮਹੀਨੇ ਮੈਂ ਬਾਹਰ ਹੁੰਨਾ। ਉਹ ਗੱਲ ਇਹਦੀ ਹੈ ਵਿਚਾਰੇ ਦੀ।
ਓਏ ਡੁਮਕ ਡੁਮਕ ਤੇ ਵੀ ਬਣਾ ਲਿਆ ਮੰਮਾ, ਫੜਿਓ ਇੱਕ ਵਾਰੀ ਮੈਂ ਤੁਹਾਨੂੰ।
ਹੁਣ ਤਾਂ ਅਗਲ ਕਰੇ ਵੇਚਣਾ। ਹਾਂ,
ਤੀਜੀ ਵਾਰ ਮੈਨੂੰ ਆਪ ਲੈਣਾ ਉਹ ਡੁਮਕ ਡੁਮਕ ਤੇ ਵੀ ਕਰ ਲੈ ਕੋਈ ਉਹ ਹੈ।
ਵਿਚਾਰੀ ਅੱਜ ਸਿੰਮੂ ਨੂੰ ਨਾ ਜ਼ੁਕਾਮ ਜ਼ਿਆਦਾ ਲੱਗਿਆ ਪਿਆ, ਘਰੇ ਆ
ਤੀਜੀ ਪਹਿਲਾਂ ਸੁਣਾ
ਪਨੀਰ ਹੈਂ।
ਨਾਲੇ ਵਿਚਾਰੀ ਬਿਮਾਰ ਆ, ਨਾਲੇ ਕੰਮ ਕਰੀ।
ਉਹ ਆਪਦੀ ਦਾਦੀ ਨਾਲ ਹੈਲਪ ਕਰਾਉਂਦੀ ਹੈ, ਕਹਿੰਦੀ ਦਾਦੀ ਮੈਂ ਭਾਂਡੇ ਮਾਂਜ ਦਿੰਦੀ ਆ।
ਆ ਮੰਮਾ ਨੇ ਕਿਹਾ।
ਕਿਹਾ ਤਾਂ ਮੈਂ ਹੀ ਆ, ਫਿਰ ਉਹਨੂੰ ਕਿਹਾ ਵੀ ਚੱਲ ਘਰੇ ਆ ਤਾਂ ਦਾਦੀ ਦੀ ਹੈਲਪ ਕਰਾ ਦੀ। ਹੋਰ ਆਪ ਤਾਂ ਤੁਸੀਂ ਕਦੋਂ ਕਰਾਉਣੀ ਹੋ ਕਿਸੇ ਦੀ ਹੈਲਪ? ਹਾਂ,
ਆਂਡੇ ਸਾਡੇ ਗਲਾਸ ਨਹੀਂ ਆਂਦਾ ਹਜੇ। ਨਹੀਂ ਮਾਂ ਜੇ ਮੈਂ ਤਾਂ ਆਪ ਕਿਹੜਾ ਕੰਮ ਕਰੇ ਹੁੰਦੇ ਜਵਾਕ।
ਇਹਨੂੰ ਨਾ ਵਿਚਾਰੀ ਨੂੰ ਨਾ ਥਾਂ ਹੈ ਨਹੀਂ ਛੱਡਣ ਨੂੰ ਵੀ, ਜਾਣੀ ਕਿ ਖੁੱਲ੍ਹੀ ਛੱਡੀ ਹੋਵੇ ਹੋਰ ਹੀ ਬੰਦ ਜਾਂਦੀ ਹੈ।
ਮੰਮਾ ਮੇਰੀ ਵਿਚਾਰੀ
ਪਰ ਇਹ ਹੁੰਦੀਆਂ ਹੀ ਜਿਹੜੀਆਂ ਜਰਸੀਆਂ ਜੇ ਆ ਮਧਰੀਆਂ ਜਿਹੀਆਂ। ਬੈਣ ਆ ਗਈ, ਬੈਣ।
ਸ਼ਿਮੂ ਵੀ।
ਹੈਲੋ ਪਰੀ, ਬਾਹਲੀ ਸੋਹਣੀ ਸੀ ਨਿੱਕੀ ਹੁੰਦੀ ਪਰੀ, ਹਨਾ?
ਇਹ ਤੇ ਹੁਣ ਕਿਹੜਾ ਮਾੜੀ ਆ?
ਹਾਂ, ਮਾੜੀ ਤਾਂ ਨਹੀਂ, ਹੁਣ ਵੀ ਬਹੁਤ ਸੋਹਣੀ। ਮੈਂ ਕਿਹਾ ਜੇ ਖੁੱਲੀ ਛੱਡੀ ਥੋੜੀ ਜਿਹੀ ਵੱਧ ਨਾ ਜਾਵੇ।
ਮੰਮਾ ਸ਼ਮਰੀਤ ਨੂੰ, ਮੰਮਾ
ਖੁੱਲੀ ਫਿਰ ਛੱਡ ਕੇ ਕਿੱਥੇ?
ਹਾਂ, ਢਿੱਡ ਜਿਹਾ ਘੱਟ ਗਿਆ ਇਹਦਾ।
ਸ਼ਮਰੀਤ ਨੂੰ ਫਿਰ, ਮੰਮਾ ਸ਼ਮਰੀਤ ਨੂੰ ਫਿਰ ਬਠਿੰਡੇ ਲੈ ਕੇ ਜਾਣਗੇ।
ਨਾ ਨਾ, ਇੱਥੇ ਮੈਡੀਸਨ ਲਵਾ ਦੇ।
ਯੈਸ, ਫਿਰ ਮੰਮੀ।
ਆਹ ਤੁਹਾਡੀ ਨਾ ਜਦੋਂ ਮੈਂ ਆਈ ਸਕੂਲੋਂ ਹਨਾ, ਤੇ ਸੋਨੇ ਬਲੌਗ ਬਣਾ ਕੇ ਜਦੋਂ ਨਾ ਮੈਂ ਸ਼ਾਮ ਨੂੰ ਜਦੋਂ 2:45 ਵਜੇ ਸਾਡੀ ਬੈਨ ਆਉਂਦੀ ਹੈ, ਬੈਨ ਆ ਗਈ ਹੁਣ ਵੀ ਸਾਡੀ, ਤੇ ਇਹਨੂੰ ਪਤਾ ਬੈਨ ਬਾਹਰ 'ਚ ਖੜ੍ਹਦੀ ਤੇ ਇਹ ਡਾਟ ਪਾਉਣ ਲੱਗ ਜਾਂਦੀ ਹੈ ਫਸਟ ਨੰਬਰ ਵਾਲੀ। ਇਹਨੂੰ ਐਂ ਹੁੰਦਾ ਵੀ ਆ ਗਈ ਹੁਣ ਮੈਨੂੰ ਲੇਟੀ ਧਰੂਗੀ, ਤੇ ਅੱਜ ਮੈਂ ਬਲੌਗ ਬਣਾਉਂਗੀ ਪੱਕਾ ਉਦੋਂ ਉਤਰਨ ਸਾਰ। ਸਾਡੀ ਗਾਂ ਦੀ ਆਵਾਜ਼ ਸੁਣਿਆ ਹੁਣ, ਇਹ ਤੋਂ ਪਹਿਲਾਂ ਦੋ ਵਾਜਾਂ ਮਾਰ ਹਟੀ ਹੈ।
ਹਾਂ, ਲਾ ਜ਼ੋਰ ਹੈਂ।
ਬੁੜੀ ਹੋਈ ਰਸੋਈ ਤੇ ਜਵਾਨੀ ਆ ਗਈ ਬਸ।
ਆ ਗਈ।
ਹੈਂ, ਲਾ ਤਾ ਥੋੜਾ ਰਹਿ ਗਿਆ ਹੁਣ ਤਾਂ।
ਅੱਛਾ, ਕੱਢਣ ਵਾਲੀ ਪਈ ਹੈ ਲੇਟੀ।
ਪਾਲੇ। ਹਾਂ, ਉਹ ਫਿਰ ਭਾਂਡੇ ਭੁੰਡੇ ਮਾਂਜ ਕੇ ਘੰਟਾ ਕੁ ਆਰਾਮ ਲੈਣ ਲੱਗ ਗਈ, ਮੁੜ ਕੇ ਅੱਧਾ ਘੰਟਾ ਫਿਰ ਆਂਦੀ ਰੋਟੀ ਪਕਾ ਦੇ, ਰੋਟੀ ਬਣਾ ਕੇ ਪਕਾ ਕੇ ਫੜਾ ਕੇ ਹਟੀ ਹਾਂ। ਹੁਣ ਚਾਹ ਕਰੂਗੀ। ਸੱਤੀ ਹੁੰਦਾ ਤਾਂ ਕਰ ਦਿੰਦਾ।
ਕੀ?
ਉਹ ਰੋਟੀਆਂ ਲੈ ਕੇ ਉੱਠ ਕੇ ਤਾਂ ਪਾਪਾ ਬੀਵੀ ਦੀਆਂ ਵੱਟਾਂ ਕੱਢਦੇ ਆ।
ਸਹੀ ਗੱਲ। ਲਓ ਜੀ, ਆਹ ਟਾਈਮ ਦਾ ਆਹ ਚੀਜ਼ਾਂ ਨੂੰ ਸਾਫ਼ ਕਰਨ ਦਾ ਬਹੁਤ ਦਿਨ ਹੋ ਗਏ ਸੀਗੇ, ਕਿੱਦਾਂ ਦੀ ਰਸੋਈ ਰਸੋਈ ਕਰੀ ਜਾਂਦੇ ਸੀਗੇ। ਅੱਜ ਆਪਣੇ ਜਿਹੜਾ ਵਾਲਪੇਪਰ ਲੱਗ ਗਿਆ ਤੇ ਅੱਜ ਆਪਾਂ ਸਾਰਾ ਖਲਿਆਰਨਾ ਜਿਹੜਾ ਬਾਹਰ ਕੱਢ ਲਿਆ ਤੇ ਟਾਈਮ ਵੀ ਸ਼ਾਮ ਦਾ ਹੈਗਾ, ਹਜੇ ਧਾਰਾਂ ਧੂਰਾਂ ਪਈਆਂ ਪਾ ਕੇ ਬਹਿ ਗਏ ਆ, ਖਲਾਰਾ ਵੇਖੀ ਜਾਊਗੀ ਵੀ ਸਾਈਂ ਰਾਤ ਬਰਾਤੇ ਕਰਕੇ ਜਿਹੜੇ ਕੰਮ ਨਿਬੜਨਗੇ। ਵਿੱਚ ਫਰੂਟ ਖਾਣ ਲੱਗ ਗਏ ਸੀਗੇ, ਸਾਡੀ ਮੰਮੀ ਦੀ ਦੀਵਾਲੀ ਆ ਗਈ, ਦੀਵਾਲੀ ਸਟਾਰਟ ਹੋ ਗਈ ਹੋਣੀ। ਤੇ ਅਸੀਂ ਕਿਹਾ ਚੱਲ ਫਰੂਟ ਖਾ ਕੇ ਭਾਈ ਫਿਰ ਕੰਮ ਦੇ ਨਾਲ ਤਾਂ ਅੱਜ ਤਾਂ ਸਾਨੂੰ 10-11 ਵੱਜਣਗੇ, ਅਸੀਂ ਵਿਹੜਾ ਵੀ ਧੋਣਾ, ਪੰਗਾ ਲੈਣਾ ਹੀ ਆ। ਤੇ ਮੈਂ ਤੁਹਾਨੂੰ ਦਿਖਾ ਕੇ ਲਿਆਉਣੀ ਵਾਲਪੇਪਰ ਕਿਵੇਂ ਲੱਗਿਆ। ਕੈਮਰਾ ਸਹੀ ਕਰਨ ਵਾਲਾ।
ਇੱਥੇ ਨਾ ਖੜ ਜਾਓ। ਇੱਥੇ ਸਾਰਾ ਰਸੋਈ ਦਾ ਸਮਾਨ ਅਸੀਂ ਇਕੱਠਾ ਕਰ ਲਿਆ। ਇੱਧਰ ਮੈਂ ਆਹ ਵਾਲੇ ਭਾਂਡੇ ਪਏ, ਇਹਦੇ ਵਿੱਚ ਕਿਆ ਪਏ ਆ?
ਸਲਫਾਂ ਭਰੀਆਂ ਰਹਿੰਦੀਆਂ ਫਿਰ ਕੀ ਕਰਾਉਣੇ ਆ ਇਹ ਬਸ।
ਰਸੋਈ ਬਣਾ ਲਈ ਇੱਧਰ ਪੁਰਾਣੇ ਜ਼ਮਾਨੇ ਦੀ ਤੇ ਉੱਪਰਲਾ ਸਿਆਣਾ ਉੱਪਰ ਵੱਖ ਕਰ ਲਿਆ ਤੇ ਆਹ ਫੁੱਲਾਂ ਵਾਲਾ ਲੱਗਿਆ ਆਹ ਵਾਲਾ ਕੱਟਣਾ ਸੀਗਾ ਉੱਤੋਂ ਤੋਂ। ਚੁੱਪ ਕਰ ਜਾ। ਲੋ
ਤਾਂ ਮਾਂ
ਇੱਥੇ ਹੁਣ ਬਸ।
ਇਹਦਾ ਸਮਝ ਨਹੀਂ ਆਉਂਦੀ ਹੁੰਦੀ ਵੀ ਕੀ ਕਰੀਏ ਕੀ ਨਾ ਕਰੀਏ। ਇਹਨੂੰ ਸੱਟ ਕੇ ਨਹੀਂ ਕਬਾੜ ਚ, ਚੱਲ ਸੱਟ ਕੇ ਉਧਰ। ਆਹਾ ਸੱਟ ਤੇ ਮੂੰਗੀ ਨਾ ਸਿੱਟੀ।
ਮੂੰਗੀ ਚ ਬਾਟੀ, ਮੂੰਗੀ ਬਾਟੀ ਚ ਕੱਢ ਲਓ।
ਦਾਦੀ ਨੂੰ ਪੁੱਛ ਲਾ ਉਧਰ ਵਾਧੂ ਘਾਟੂ ਜਿੱਥੇ ਪੁੱਤ ਕਬਾੜ ਵੇਚਦੇ ਹੁੰਦੇ ਆਪਾਂ ਸਮਾਨ ਪਿਆਗਾ।
ਉੱਥੇ ਜਿੱਥੇ ਆਪਣੇ ਉਹ ਪਿਆ ਗਾ ਕੈਂਪਰ ਜਾ ਉਹ।
ਤਾਂ ਇੰਨਾ ਸੋਹਣਾ ਲੱਗਾ, ਮੈਨੂੰ ਤਾਂ ਬੜਾ ਸੋਹਣਾ ਲੱਗਾ ਵਾਲਪੇਪਰ ਆ ਫੁੱਲਾਂ ਵਾਲਾ ਤਾਂ ਖਾਸ ਕਰਕੇ। ਉੱਪਰ ਵਾਲਾ ਪਹਿਲਾਂ ਸੀ, ਮੈਨੂੰ ਐਂ ਲੱਗਾ ਸੀ ਵੀ ਪੂਰਾ ਹੋਰ ਡਿਸਾਈਡ ਕੀਤਾ, ਕਿਉਂਕਿ ਮੰਮਾ ਨੇ ਹੋਰ ਜਿਹਾ ਡਿਸਾਈਡ ਕੀਤਾ ਸੀਗਾ। ਪਤਾ ਨਹੀਂ ਬਸ ਹੁਣ ਕੀ ਕਰ ਲਿਆ ਮੰਮਾ। ਹੁਣ ਮੰਮਾ ਨੇ ਦੂਜਾ ਸਿਲੈਕਟ ਕਰ ਲਿਆ। ਮੰਮਾ ਜੀ, ਪਹਿਲਾਂ ਤਾਂ ਆਪਾਂ ਦੂਜਾ ਸਿਲੈਕਟ ਕੀਤਾ ਸੀ ਉੱਪਰ।
ਆਹੀ ਕੀਤਾ ਸੀਗਾ ਤੇ ਹਜੇ ਭਾਈ ਹੁਣੀ ਗਏ ਨੇ ਲਾ ਕੇ ਵਾਲਪੇਪਰ। ਬਸ ਇਸ ਕੇ ਚੱਲ ਡੱਬੇ ਧੋ ਕੇ ਰੱਖਦਾ ਤੇ ਫੇਰ ਚੱਲ ਨਾਲ ਦੀ ਨਾਲ ਇੱਧਰ। ਉਹ ਭਾਈ ਕਹਿੰਦੇ ਵੀ ਧੋਣਾ ਨਹੀਂ ਹੈਗਾ ਗਾ ਇਹ, ਅੰਦਰ ਰਸੋਈ ਹੈ ਜਿਹੜੀ, ਪੋਚਾ ਲਾ ਦਿਓ। ਫਿਰ ਹੁਣ ਪੋਚਾ ਲਾ ਕੇ ਰਾਤ ਨੂੰ ਤੇ ਰੱਖ ਦਾਂਗੇ। ਪੁੱਤ ਬਣਿਆ ਆਹ ਡੱਬੇ ਮੇਰੇ ਨੇੜੇ ਕਰ ਦੇ।
ਹਾਂਜੀ।
ਬਲੌਗ ਇਹ ਤੇ ਸੈਲਫੀ ਸਟੈਂਡ ਤੇ ਲਾ ਕੇ ਰੱਖ। ਤੇ ਆ ਬਸ ਮੈਂ ਜਿਹੜੇ ਸਰਫ ਨਾਲ ਧੋਈ ਜਾਂਦੀ ਆ, ਤੂੰ ਆਹ ਸਾਫ਼ ਕਰ ਕਰਕੇ ਨਾ ਸੁੱਕੀ ਲੀਰ ਨਾਲ ਇੱਧਰ ਭਲੂੰਗੜੀ ਤੇ ਰੱਖੀ ਚੱਲ ਭਾਂਡੇ ਸਾਰੇ।
ਹੂੰ, ਓਕੇ।
ਇੱਕ ਉਹਨੂੰ ਕਹਿੰਦੇ ਆਹ ਡੱਬਾ ਲੈ ਜਾ ਕੁਆੜ ਤੇ ਸੈੱਟ ਪਰੇ, ਜਿਹੜੇ ਜਾਂਦੇ ਜਾਣ ਦੋ ਸੜੇ ਪਲੇ।
ਇਹ ਕਿਆ ਸੱਟਣਾ?
ਮੰਮੀ ਆ ਵੀ ਟੁੱਟਿਆ ਗਾ, ਵੀ ਸੜਦਾ
ਹੂੰ।
ਹੁਣ ਹਾਏ ਤਾਂ ਕੀ ਧੰਨ ਭਾਗ ਮੰਮੀ ਨੇ ਜਿਹੜੀਆਂ ਇੱਕ ਦੋ ਚੀਜ਼ਾਂ ਸੱਟ ਤੀਆਂ। ਚੀਜ਼ਾਂ ਤਾਂ ਅਸੀਂ ਉਦੋਂ ਸਿੱਟੀਆਂ ਸੀ ਮੰਮੀ।
ਆ ਕੁਰਸੀ ਪਾਸੇ ਚੱਕ ਲੈ।
ਉਦੋਂ ਦੇਖੀ ਸਹੀ ਹੈ ਕੈਮਰਾ ਸਿੰਮੂ ਵਰਗੇ ਨਾ ਭਾਈ ਨਿੱਕੇ ਨਿੱਕੇ ਸੀਗੇ। ਆ ਚੱਕ
ਹੂੰ ਹੂੰ
ਪਾਣੀ ਪੈ ਗਿਆ।
ਆਪਣੇ ਚ ਤਾਂ ਸਾਰਿਆਂ 'ਚ ਹੀ ਪਾਣੀ ਪਈ ਜਾਂਦਾ।
ਪੇਟੀ ਮੈਂ ਚਵਾ ਲੈਣੀ, ਪੇਟੀ ਖੁੱਲ ਗਈ।
ਹੂੰ।
ਮੈਂ ਤੇਰੇ ਬਾਪੂ ਨੂੰ ਆਖਿਆ, ਮੈਂ ਮੂਹਰੇ ਖੜ ਕੇ ਚਾਟ ਪਾ ਦੇ, ਮੈਂ ਪੇਟੀ ਪਾ ਦਾਂ।
ਬੀਬੀ ਦਾ ਬਲੌਗ ਬਣਾ। ਹਾਂ।
ਤੇ ਜਦੋਂ ਪੇਟੀ ਪਾਉਣ ਲੱਗੀ ਤੇ ਗਾਂ ਫੇਰ ਹਾਰ ਲੱਗੀ। ਮੈਂ ਮਾਰਨ ਲੱਗੀ, ਗਾਂ ਦੇ ਫੋੜਾ ਵੱਜਿਆ ਤੇਰੇ ਬਾਪੂ ਦੇ ਬਾਹਾਂ ਤੇ।
ਆਇਆ ਫੜ ਲਿਆ ਫਿਰ ਬਾਪੂ ਨੇ ਤੈਨੂੰ?
ਗਾਲਾਂ ਕੱਢੇ, ਗਾਲਾਂ ਕੱਢੇ।
ਹਾਂ
ਬਲਦੇਵ ਆਂਹਦਾ ਹੋਰ ਚਵਾ ਦੇ ਗਾਂ ਨੇੜੇ ਹੋ ਕੇ।
ਹਾਂ
ਮੈਂ ਕਿਹਾ ਗਾਂ ਤਾਂ ਹੁਣ ਚੋਣੀ ਐ, ਐਵੇਂ ਨੀ ਮੈਂ ਢੋਲ 'ਚ ਦੁੱਧ ਪੈਂਦਾ ਗਾ।
ਹਾਂ ਹਾਂ।
ਮੈਨੂੰ ਕਿਹੜਾ ਪਤਾ ਲੱਗਿਆ ਮੂਹਰੇ ਆ ਗਿਆ ਇਹ। ਉਹਨੇ ਰੱਸਾ ਫੜਨ ਲੱਗਿਆ ਗਾਂ ਦਾ, ਮੈਂ ਕਿਹਾ ਗਾਂ ਦੀ ਢੂਹੀ 'ਚ ਮਾਰਨ ਲੱਗੀ।
ਗੁੱਸਾ ਲਾਇਆ ਤੂੰ ਤਾਂ ਬਾਪੂ ਤੇ ਗਾਂ ਦੇ ਬਹਾਨੇ ਨਾਲ।
ਹੈਂ,
ਗਾਂ ਦੇ ਬਹਾਨੇ ਨਾਲ ਬਾਪੂ ਤੇ ਗੁੱਸਾ ਲਾ ਲਿਆ।
ਬਾਹਲੀ ਗੰਦੀ ਗਾਂ ਸੀ।
ਸਾਡੇ ਅੱਜ ਸਬਜ਼ੀ ਬਣਦੀ ਪਈ ਹੈ ਜੀ ਟਿੰਡੋ। ਟਿੰਡੋ ਹੀ ਹੈ ਨਾ?
ਹਾਂ, ਮਗਰ ਕੱਢਿਆ ਕਿੱਲਾ ਪਾ ਕੇ ਪੇਟੀ, ਕਿੱਲੇ ਦੇ ਨਾਲ ਰੱਸਾ ਬੰਨਿਆ ਕਰਾਂ, ਫੇਰ ਉਹਨੂੰ ਚੋਇਆ ਕਰਾਂ।
ਹਾਂ ਹਾਂ।
ਨਾ ਬਾਬਾ ਨੇੜੇ ਲੱਗਿਆ ਕਰੇ ਨਾ ਇਹ। ਕਿਤੇ ਬਿੰਦਰ ਵਿਚਾਰੀ ਚਾਟ ਚੂਟ ਪਾਉਂਦੀ ਨਾ ਇਹ ਚਾਟ ਸੁੱਟਦੇ ਮੂਹਰੇ ਕਿੰਨੀ ਨਹੀਂ ਗਾਹਾਂ ਕਿੱਥੇ ਜਾਵੇਗੀ, ਰੋਟੀਆਂ ਖਾਣਗੇ।
ਅੱਛਾ। ਇਹ ਮੰਜਾ ਨੇੜੇ ਹੀ ਕਰ ਲੈਂਦੀ ਆ, ਪਰ ਸਾਰੇ ਡੱਬੇ ਧੋ ਧੋ ਕੇ ਰੱਖੀ ਜਾਂਦੇ ਭੈਣੇ।
ਹੋਰ ਆ ਉਹ ਨੀ ਪਤਾ ਪੈਂਟ, ਉਹ ਲਿਫਾਫਾ ਰੱਖਿਆ ਰੇੜੀ ਦਾ ਅੰਦਰ ਪੈਂਟ ਵਾਲਾ।
ਕੋ ਬਾੜ ਤੇ ਲਿਜਾਈ ਜਾਂਦੀ ਹੈਗੀ। ਪੈਂਟ ਵਾਲਾ
ਪੈਂਟ।
ਸਟਿੱਕ ਤਾਂ ਨੂੰ ਕਰਦੇ ਪੁੱਤ, ਦੀ ਉੱਪਰ ਨੂੰ ਕਰਕੇ ਰੱਖ ਦੇ।
ਚਲੋ ਜੀ।
ਕੁਛ ਕੁ ਡੱਬੇ ਕਰ ਲਗੇ ਸਾਫ਼, ਫਿਰ ਮਿਲਦੇ ਆ।
ਹਾਂਜੀ।
ਸਕੂਲ ਚਲੇ ਜਾਵਾਂਗੇ ਤੜਕੇ ਉੱਠ ਕੇ। ਹਜੇ ਮੈਂ ਧਾਰਾਂ ਕੱਢਣੀਆਂ, 6 ਵਜੇ, 6 ਵੱਜ ਗਏ ਹੋਣਗੇ ਹਨਾ, 6:30 ਹੋਣ ਵਾਲੇ ਹੋਣਗੇ।
ਹੋਰ ਕੀ?
ਹਜੇ ਸਟੀਲ ਦੇ ਭਾਂਡੇ ਮੈਂ ਆ ਕੇ ਧੋਊਂਗੀ, ਪਹਿਲਾਂ ਮੈਂ ਧਾਰਾਂ ਕੱਢ ਲਿਆਵਾਂ। ਆਹ ਸਾਰੇ ਡੱਬ ਖਾਨਾ, ਡੱਬ ਖਾਨਾ
ਅੰਦਰ ਰੱਖੇ ਨਾਲੇ ਡੋਲ
ਹੋਰ
ਤੋਤਾ ਗਿਆ।
ਪਤਾ ਤੇ ਖਾਣ ਲੱਗਣਗੇ ਤੈਨੂੰ।
ਨਾ ਖਾਈ ਚੱਲ ਇੰਨੇ ਦਾਣੇ, ਪਾਣੀ ਪੀਣ ਤੇ ਰਹੇਂਗੀ ਫਿਰ।
ਹਾਂ, ਮੁੜ ਕੇ ਰਾਤ ਨੂੰ ਤੇ ਲੱਗੀ ਜਾਊਗੀ। ਮੈਂ ਚੰਗੀ ਭਲੀ ਲਾਵਣ ਚੜਾਈ ਸੀ ਮੇਰੀ ਤੇ ਲੱਗੀ ਜਾਊ, ਹੁਣ ਤਾਂ ਤੈਨੂੰ ਸਵਾਦ ਲੱਗੀ ਜਾਂਦੇ ਭੈਣੇ।
ਆ ਬਈ ਰਬੜ ਆ ਡੱਬਿਆਂ ਕੋਲ ਪਈ ਹੈ।
ਐਕਸਰਸਾਈਜ਼ ਕਰੀ ਨਾ।
ਆ ਇਧਰ ਗਾਹਾਂ
ਪੂਰਾ ਪਾਣੀ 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 ਹੋ ਚੁੱਕਾ ਨਾ, ਮੇਰੀ ਜਾਨ ਹੈ ਉਹ।
ਇਹ ਲਾ ਲਈ ਇਹਨੂੰ।
ਹੈਗੀ ਜਾਨ ਤੇ ਢਿੱਡ ਦੁਖਦੇ ਹੁੰਦੇ ਆ ਉਦੋਂ।
ਓਏ ਆ ਵਧੀਆ ਓਏ ਸਮਰੀਤ, ਆ ਵਾਲੀ ਦੇਖੀ, ਆਪਾਂ ਲੜੀ ਬਣਾ ਲਾਂਗੇ।
ਇਹ
ਟਿੰਗੜੇ।
ਸਮਰੀਤਾ, ਆ ਧੋ ਦੇ ਪੁੱਤ, ਮੈਂ ਧਾਰਾਂ ਕੱਢ ਲਿਆਵਾਂ।
ਆਹ ਤਾਂ ਰਹਿਣ ਦੇ, ਕੱਟਾ ਜਾਂਦਾ ਤੁਹਾਨੂੰ।
ਆਹਾ ਲਾ ਚੁੱਲ੍ਹੇ 'ਚ।
रोटी कोटी रोटी कोटी खाएंगे हम,
ਹਾਂ, ਤੇ ਆਹ ਆਹ ਖਾਵਾਂਗੇ, ਆਹ
ਆ ਬਸ ਮੈਂ ਧੋ ਹੀ ਦੂੰਗੀ।
जरूर रोटी खाएंगे, रोटी पोटी रोटी खाते हम जेल।
ਆਹ ਜਾਲੀ ਦਾ, ਇਹ ਜਾਲੀ ਦੀ ਹੈ। ਆਹ ਸਾਰਾ।
ਸਮਰੀਤ।
ਬਸ ਅੱਜ ਤੁਹਾਨੂੰ ਦੀਵਾਲੀ ਦੀਆਂ ਸਫਾਈਆਂ ਵਾਲੇ ਕੰਮਾਂ ਦਾ ਬਲੌਗ ਹੈ ਜਿਹੜਾ ਫਤਿਹ ਕਰਦਾ। ਇਹ ਤੋਂ ਬਾਅਦ ਦੀਵਾਲੀ ਦੇ ਬਲੌਗ, ਸਫਾਈਆਂ ਦੇ ਬਲੌਗ ਨਹੀਂ ਬਣਾਉਂਦੇ। ਬਸ ਅੱਜ ਸਾਰਾ ਕੰਮ
ਹਜੇ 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 ਤੇਰਾ ਬਾਹਰ ਤੱਕ ਸਫਾਈ ਪਈ ਹੈ।
ਬਾਹਰ ਉਹ ਤਾਂ ਅੱਜ ਧੋ ਦੇਣਾ ਵਿਹੜਾ ਅਸੀਂ।
ਤੇ ਜਿਹੜੇ ਆਹ ਜਾਲੇ ਲਾਉਣ ਵਾਲੇ ਪਏ ਆ।
ਕਿੱਥੇ?
ਉਹ ਆਏ ਅੰਦਰ, ਆਓ ਅੰਦਰ, ਆਏ ਅੰਦਰ ਦੇ।
ਉਹ ਤਾਂ ਉਹ ਹੈਗਾ ਪਸ਼ੂ ਵਾਲੇ ਤਾਂ ਹੈਗਾ, ਹੋਰ ਤਾਂ ਕਿੱਥੇ ਆ।
ਭੈਣ ਕੋਲ ਨਹੀਂ ਫਿਰਦਾ, ਉੱਥੇ ਰੱਖ ਦੇ ਅੰਦਰ।
ਉਹ ਤੁਰੀ ਫਿਰਦੀ ਲਾ ਦੇ।
ਮੈਂ ਕੋਲ ਹਾਂ ਮੈਂ
ਤੇ ਫਿਰ ਸਾਡਾ ਕੰਮ ਆ, ਸਾਡਾ ਤਾਂ 10 ਮਿੰਟਾਂ ਦਾ, ਫਿਰ ਅਸੀਂ ਤਾਂ ਚੱਕ ਦਾਂਗੇ ਫੱਟੇ। ਅੱਜ ਤੱਕ ਦੀ 11 ਵੱਜ ਜਾਣ, ਤੜਕੇ ਮੈਨੂੰ ਸਕੂਲ ਛੱਡਿਆ ਵੇ, ਨਿਬੇੜ ਦਾਂਗੇ ਫਿਰ।
ਹੁਣ ਨਹੀਂ
ਰੋਜ਼ ਰੋਜ਼ ਨਾਲ ਬਸ ਇੱਕ ਦਿਨ ਨਿਬੇੜ ਕੇ ਕੰਮ ਨਿਬੇੜੋ। ਕਦੇ ਉੱਥੇ ਮਾੜਾ ਜਿਹਾ ਘਸਾਤਾ, ਕਦੇ ਉੱਥੇ।
ਸ਼ਨੀਵਾਰ ਦੀ ਛੁੱਟੀ ਹੋਣੀ, ਜ਼ਰੂਰ ਤੈਨੂੰ ਫਾਹਾ ਲੈਣਾ, ਮੁੜ ਕੇ ਬਲੱਡ ਘਟਾ ਕੇ ਤੇ ਤਾਪ ਚੜਾ ਕੇ ਪੈ ਜਾਂਦੀ ਐ।
ਫਿਰ ਕੀ ਥੱਕਾਂਗੇ ਤਾਂ ਸਹੀ, ਹੁਣ ਗਿੱਲੇ ਬੱਤੇ ਹੋਏ ਪਏ ਹਜੇ ਵਿਹੜਾ ਧੋਣਾ।
ਨਾ ਫੇਰ ਕੀ ਆ? ਹਾਂ,
ਤਾਂ ਮੋਟਰ ਪਾਉਂਦੇ ਮਾੜੇ ਮਾੜੇ ਨੀਂਦ ਵਾਲੀ ਆ।
ਹਜੇ ਪਹਿਲਾਂ ਖੇਤ ਵਾਲੇ ਕਦੋਂ ਮਰਨਗੇ।
ਇਹਨਾਂ ਕੋ ਧਾਰਾਂ ਕੱਢਣੀਆਂ ਹਜੇ।
ਤੈਨੂੰ ਲਾਵਾਂ ਪਹਿਲਾਂ ਮੱਚ
ਰਿਕਾਰਡਿੰਗ ਕਰ ਫਰੈਂਡ।
ਤੈਨੂੰ ਹੀ ਲਖਾਉਣਾ ਸਭ ਪਾਸੇ। ਠੰਡੀਆਂ ਲਾਟਾਂ ਕੱਢਣੀਆਂ ਅੱਜ।
ਮੈਂ ਚਾਵਲ
ਚੱਲ ਨਹੀਂ ਭੈਣੇ,
ਧੂੰਆਂ ਲੋਲ ਹੋ ਜੂ ਉਹਦਾ, ਬਾਹਰ ਡਾਉਣ ਵਾਲਾ ਰਸੋਈ ਦਾ। ਰਾਤ ਨੂੰ ਵੰਡਾਂਗੇ, ਰਾਤ ਨੂੰ ਦੁੱਧ ਨਾਲ, ਰਾਤ ਨੂੰ ਦੁੱਧ ਨਾਲ ਵੰਡਾਂਗੇ। ਪਹਿਲਾਂ ਬੀਬੀ ਨੂੰ ਦੇਵਾਂਗੇ, ਦੁੱਧ ਨਾਲ ਵੰਡਾਂਗੇ ਕਰਕੇ ਫਿਰ।
ਹਾਂਜੀ, ਇੱਥੇ ਆਪਣਾ ਅੱਧਾ ਕੁ ਕੰਮ ਨਿਬੜ ਗਿਆ ਸੀ। ਹੋਰ ਹਾਏ ਵੱਜਿਆ
ਆਈ ਚਾਨਣ ਕਰੀ।
ਵਿੱਚ ਖੁੱਬ ਗਿਆ।
ਆਈ ਮੰਮੀ ਨੂੰ ਕਦੇ ਕੱਢਦੇ।
ਮੰਮਾ, ਦਾਦੀ ਦਾ।
ਲੋ ਭਈ, ਭਾਂਡਿਆਂ ਵਾਲਾ ਜਿਹੜਾ ਬਾਜ਼ਾਰ ਹੈ, ਸਾਰੇ ਸਟੀਲ ਦੇ ਭਾਂਡੇ ਸੀਗੇ ਜਿਹੜੇ ਮੈਂ ਉਹ ਡੱਬੇ 'ਚ ਸੀਗੇ ਸਾਰੇ, ਉਹ ਵੀ ਸਾਰੇ ਕੱਢ ਕੇ ਜਿਹੜੇ ਮੈਂ ਧੋ ਤੇ, ਤੇ ਇੱਧਰ ਵੀ ਧੋਤੇ ਤੇ ਸੱਟ ਖਾ ਗਈ। ਇਹ ਦਿਖਾਈ ਨਹੀਂ ਦਿੰਦਾ। ਆਹ ਦੇਖੋ, ਜਿੰਨਾ ਦਿਖਾਈ ਦੇ ਰਿਹਾ ਨਾ, ਇੰਨੇ ਵਿੱਚ ਸਿੱਧੀ ਤਾਰ ਵਿੱਚ ਹੀ ਗਈ ਗੂਠੇ ਦੇ, ਹਾਏ ਤਾਂ ਨਿਕਲ ਗਈ। ਇਹ ਕਲੀਅਰ ਨਹੀਂ। ਆਹ ਦੇਖ, ਇੰਨੀ ਤਾਰ ਵਗ ਗਈ ਵਿੱਚ।
ਫਿਰ ਆਪਾਂ ਘਰੇ ਲਿਆਵਾਂਗੇ।
ਲਓ ਜੀ, ਮੰਮੀ ਲੱਗ ਗਈ ਰੋਟੀ ਪਕਾਉਣ। ਹਜੇ ਰਸੋਈ ਨਹੀਂ ਭੈਣੇ, ਫਰਿੱਜ ਡੇਗਣਾ ਹੈ। ਤੇ ਸਬਜ਼ੀ ਬਣੀ ਹੈ ਜੀ ਅੱਜ ਆਪਣੀ ਟਿੰਡੋ ਦੀ, ਦੇਸੀ ਟਿੰਡੋ, ਦੇਸੀ ਇੱਕ ਪਰਦੇਸੀ ਹੈ ਪਤਾ ਨਹੀਂ। ਹਾਏ, ਕਦੋਂ ਆ ਸਾਰਾ ਕੁਛ ਚੱਕ ਕੇ ਥਾਂ ਸਿਰ ਹੋਣਾ। ਜੀਭ ਤਾਂ ਨਾ ਮਰਾਲੀ ਹੋਈ ਚਮਚ। ਹਜੇ ਇੱਥੋਂ ਹਜੇ ਸਾਫ਼ ਕਰਨਾਗਾ, ਪੋਚਾ ਲਾਵਾਂਗੇ। ਦੱਸਿਓ ਜੀ ਤੇਰਾ ਹੁਣ ਰਸੋਈ ਸਾਡੀ ਸੋਹਣੀ ਬਣ ਗਈ। ਹਾਂ, ਚੇਂਜ ਕਰਦਾ ਪੱਖਾ। ਅਸੀਂ ਨਾ ਤਾਂ ਵਾਲਾ ਪੱਖਾ ਲਾਤਾ ਤੇ ਚੱਲ ਸੁੱਕ ਜੂਗਾ ਇਹ। ਹੁਣ ਹਜੇ ਬਹਿ ਬਹਿ ਕੇ ਪੋਚਾ ਲਾਉਣਾ ਪਊਗਾ। ਉਹ ਕਹਿੰਦੇ ਧੋਣਾ ਨਹੀਂ ਹੈਗਾ ਗਾ। ਭਈ ਦੱਸਿਓ ਸਹੀ ਵੀ ਅਸੀਂ ਵਾਲਪੇਪਰ ਵਧੀਆ ਸਿਲੈਕਟ ਕੀਤਾ ਗਾ ਤੇ ਐਂ ਲੱਗਦਾ ਜਿਵੇਂ ਪੂਰਾ ਖਾਲੀ ਹੋ ਕੇ ਪੂਰਾ ਡਬਲ ਕਮਰਾ ਹੀ ਲੱਗਦਾ। ਭਾਈ ਕਹਿੰਦੇ ਤੁਹਾਡੀ ਰਸੋਈ ਕਿਹੜੀ ਹੈ, ਤਾਂ ਕਮਰਾ ਹੀ ਹੈ ਕਹਿੰਦੇ ਐਡਾ ਵੱਡਾ। ਬਹੁਤ ਲਹੂ ਪੀਤਾ ਸੀ ਇਸ ਛੱਤ ਨੇ ਸਾਡਾ, ਘੈਂਟ ਬਣ ਗਈ। ਹਜੇ ਆਹ ਟੇਬਲ ਬਾਹਰ ਕੱਢ ਕੇ ਸਾਫ਼ ਕਰਕੇ ਆਪਾਂ। ਲਓ ਜੀ, ਰਸੋਈ ਹੈ ਜਿਹੜੀ ਆਪਾਂ ਜਮਾਂ ਸਾਫ਼ ਕਰਤੀ ਤੇ ਜਾਲੀ ਵਗੈਰਾ ਰੱਖ ਦਿੱਤੀ। ਫਰਿੱਜ ਵਗੈਰਾ ਆਪਾਂ ਰੱਖਾਂਗੇ ਸੁਬਾਹ, ਕਿਉਂਕਿ ਮੈਥੋਂ ਨਹੀਂ ਬਈ ਚੱਕੀ ਜਾਂਦੀ ਨਾਲ ਹਨਾ, ਇੱਧਰ ਲੇਟੀ ਲੂਟੀ ਰਿੱਝੀ ਜਾਂਦੀ ਹੈ। ਤੇ ਹੁਣ ਆਪਾਂ ਚੱਕਦੇ ਹਾਂ ਭਾਂਡੇ। ਟਾਈਮ 8:30 ਹੋ ਗਿਆ ਤੇ ਇਹਨਾਂ ਨੇ ਜਾਣਾ ਖੇਤ। ਹਜੇ ਵਿੱਚ ਹੀ ਗੱਠਾਂ ਗੁੱਠਾਂ ਵਾਲਿਆਂ ਦਾ ਕੰਮ ਚੱਲੀ ਜਾਂਦਾ ਗਾ, ਦੁੱਧ ਲੈ ਕੇ ਜਾਂਦੇ ਫਿਰ। ਅੱਜ ਦਹੀਂ ਵੀ ਹੁਣ ਜਮਾਈ ਹੈ ਕਿਉਂਕਿ ਟਾਈਮ ਹੀ ਨਹੀਂ ਲੱਗਿਆ ਹੈਗਾ ਗਾ। ਇੱਧਰੋਂ ਗੈਸ ਦਾ ਚਾਹ ਤੋਂ ਉੱਬਲ ਉੱਬਲ ਬੁਰਾ ਹਾਲ ਹੋਇਆ ਪਿਆ। ਸਾਰੀ ਚੀਜ਼ ਦੀ ਸਾਫ਼ ਸਫਾਈ ਕਰਕੇ ਰੱਖਣੀ ਹੈ। ਮੇਰਾ ਕੰਮ ਇਹਨਾਂ ਨੇ ਫੇਰ ਉੱਥੇ ਦੀ ਉੱਥੇ ਹੀ ਛੁਡਾਤਾ, ਕਿਉਂਕਿ ਮੇਰੇ ਆ ਮਾੜੀ ਜਿਹੀ ਮੇਖ ਵੱਜ ਗਈ ਤੇ ਕਹਿੰਦੇ 9 ਵਜੇ ਪਏ ਆ, ਕਦੋਂ ਸਮਾਨ ਧਰਿਆ। ਤੇ ਪਾਪਾ ਕਹਿੰਦਾ ਨਹੀਂ ਧੋਣਾ ਅੱਜ, ਕੱਲ੍ਹ ਨੂੰ ਧੋਇਓ ਚਾਹੇ ਪਰਸੋਂ ਧੋਇਓ, ਅੱਜ ਨਹੀਂ ਧੋਣਾ। ਮੁੜ ਕੇ ਕਹਿੰਦਾ ਸਕੂਲ ਜਾਣਾ, ਬਿਮਾਰ ਹੋ ਜੂਗੀ ਜੋ ਉਹ।
ਅਤੇ ਸਾਡਾ ਕੰਮ ਆ ਜਿਹੜਾ ਉੱਥੇ ਹੀ ਛਡਾ ਤਾ। ਕਹਿੰਦਾ ਬਸ ਪਾਪਾ ਕਹਿੰਦਾ ਵੀ ਮੰਮੀ ਕਹਿੰਦੀ ਮੈਂ ਨਹੀਂ ਧੋਣਾ ਤੇ ਅੱਜ ਧੋਣਾ ਹੀ ਨਹੀਂ। ਮੈਂ ਕਿਹਾ ਰੋਜ਼ ਰੋਜ਼ ਜੇ ਹੈ ਨਾ ਵੀ ਸਫਾਈਆਂ 'ਚ ਲੱਗੇ ਰਹਿਣਾ ਤਾਂ ਚਿੱਤ ਅੱਕ ਜਾਂਦਾ ਵੀ ਰੋਜ਼ ਰੋਜ਼ ਕੀ ਕਰੀਏ, ਵੀ ਇੱਕ ਦਿਨ ਥੱਕ ਗਏ ਤਾਂ ਥੱਕ ਗਏ, ਸਹੀ ਆ ਕਿ ਹਾਂ ਫਿਰ ਟੀਕੇ ਲਵਾਉਣੇ ਪੈਣਗੇ, ਬੁਖਾਰ ਚੜ੍ਹ ਜੂ, ਫਿਰ ਸਕੂਲ ਵੀ ਜਾਣਾ। ਤਾਂ ਕਰਕੇ ਨਾ ਮੈਨੂੰ ਐਂ ਸੀ ਅੱਜ ਵੀ ਅਸੀਂ ਬੇਸ਼ੱਕ ਦੀ 11 ਵੱਜ ਜਾਣਾ ਸੀ ਅਤੇ ਇਹੀ ਮਿਥੀ ਹੋਈ ਸੀ। ਫਿਰ ਜਦੋਂ ਲੜਨ ਲੱਗ ਗਏ, ਕਹਿੰਦੇ ਵੀ ਨਹੀਂ, ਫਿਰ ਹਾਰ ਕੇ ਛੱਡ ਤਾ। ਵੇਖੀ ਜਾਊਗੀ। ਮੈਨੂੰ ਤਾਂ ਐਂ ਸੀ ਵੀ ਬੇਸ਼ੱਕ ਦੀ ਮੈਂ ਤੜਕੇ ਲੇਟ ਉੱਠ ਖੜੂੰਗੀ ਅਤੇ ਵੀ ਸਕੂਲ ਛੱਡ ਆਉਣਗੇ ਹੈ ਨਾ, ਅਤੇ ਪਰ ਨਹੀਂ, ਕਹਿੰਦੇ ਕਹਿ ਤਾ ਸੋ ਕਹਿ ਤਾ।
ਮੰਮਾ, ਸਾਨੂੰ ਕਾਜ
ਅਸੀਂ ਕਿਹਾ ਠੀਕ ਆ ਭਾਈ, ਹੁਣ ਕਹਿ ਤਾ, ਸਹੀ ਗੱਲ ਹੈ। ਹੁਣ ਭਾਈ ਰੱਖਦੇ ਹਾਂ ਸਮਾਨ। ਆਹ ਜਿੰਨਾ ਵਾਲਪੇਪਰ ਜਿਹਾ ਬਚਿਆ ਖੁਚਿਆ ਜਿਹਾ ਸੀਗਾ, ਇਹਨਾਂ ਨੇ ਉਹ ਸਾਰੇ ਨੂੰ ਬਾਰ ਦੇ ਵਿੱਚ ਅੱਗ ਲਾਈ ਜਾਂਦੀਆਂ ਗੀਆਂ ਅਤੇ ਖਿਲਾਰਨ ਵਲਿਆਰਨ ਫਿਰ ਮੇਰੇ ਨਾਲ ਆ ਜਾਣਗੀਆਂ। ਬਸ ਫਿਰ ਤਾਂ 10 ਮਿੰਟਾਂ ਦਾ ਕੰਮ, ਅਸੀਂ ਸਾਰਾ ਸਮਾਨ ਆ ਜਿਹੜਾ ਰੱਖ ਦਾਂਗੇ, ਕਿਉਂਕਿ ਦੋ ਚੀਜ਼ਾਂ ਟਿਕ ਗਈਆਂ। ਕੁਛ ਤਾਂ ਤੋਂ ਪੱਖੀ ਲਾਤੀ ਅਤੇ ਪੱਖੀ ਲਾਉਣ ਕਰਕੇ ਨਾ ਫਿਰ ਅੰਦਰ ਨਹੀਂ ਸੁੱਕੇ, ਨਹੀਂ ਤਾਂ ਵਧੀਆ ਸੁੱਕ ਜਾਂਦਾ, ਪੱਖੀ ਛੱਡ ਦਿੰਦੇ। ਹੁਣ ਪੱਖਾ ਲਿਆ ਕੇ ਲਾਉਣੀ ਆ ਮੈਂ ਅਤੇ ਉਹਨੇ ਉਹ ਜਿੰਨੇ ਸਟੀਲ ਦੇ ਆ ਸਾਰੇ ਭਾਂਡੇ ਉਹ ਮੈਂ ਡੱਬੇ 'ਚ ਪਾਈ ਜਾਊਂਗੀ, ਬਸ ਚੱਕ ਕੇ ਅਤੇ ਫਿਰ ਧਰ ਦਾਂਗੇ। ਉਹ ਆਈ ਜਾਂਦੀਆਂ ਮੰਮੀ ਵਰਗੀਆਂ ਇੱਧਰੋਂ। ਟੋਕਰੀ 'ਚ ਹੀ, ਆਹ ਟੋਕਰੀ 'ਚ ਪਿਆ ਗਾ।
ਅੱਛਾ, ਪਾਓ ਫਿਰ ਦੁੱਧ।
ਦੁੱਧ ਤਾਂ ਉੱਬਲ ਗਿਆ, ਉਬਾਲਾ ਆ ਗਿਆ। ਕੁਛ ਨਹੀਂ ਆਉਂਦਾ, ਮੈਨੂੰ ਤਾਂ ਹੀ ਨਹੀਂ ਪਤਾ ਲੱਗਦਾ ਕਿੱਥੇ ਕੀ ਚੀਜ਼ ਪਈ ਹੈ, ਕਿੱਥੇ ਨਹੀਂ ਪਈ।
ਬਸ ਆ ਗਿਆ ਵਾਲਾ।
ਲਓ ਜੀ, ਆਹ ਬਣ ਗਈ ਸਾਡੀ ਰਸੋਈ ਦੀ ਲੁੱਕ। ਐਂ ਕਰਕੇ ਜਿਹੜੇ ਸਮਾਨ ਆਪਾਂ ਰੱਖਤਾ, ਆਪਣੀ ਫਰਿੱਜ ਰਹਿ ਗਈ ਰੱਖਣ ਵਾਲੀ ਅਤੇ ਉਹ ਸੁਬਾਹ ਟਿਕਾਵਾਂਗੇ ਕਹਿੰਦੇ ਕਿਉਂਕਿ ਟਿਕਾਈ ਨਹੀਂ ਜਾਂਦੀ ਹੈਗੀ ਹੈ ਨਾ। ਅਤੇ ਬਸ ਓਨਲੀ ਆਪਣੀ ਚੇਂਜ ਕਰਾਂਗੇ ਆਪਾਂ ਦੀਵਾਲੀ ਵੇਲੇ। ਅਤੇ ਆਹ ਵਾਲਾ ਸਮਾਨ ਆਪਣਾ ਦੇਖ ਲਓ, ਧੋਤੇ ਤੋਂ ਹੁਣ ਮਾੜਾ ਜਿਹਾ ਸਾਹ ਜਿਹਾ ਆਇਆ ਗਾ। ਸਾਰੇ ਜਾਲੀ ਜੂਲੀ ਸਭ ਕੁਛ ਆਪਾਂ ਵਧੀਆ ਸਾਫ਼ ਕਰਤਾ। ਅਤੇ ਤੁਸੀਂ ਜ਼ਰੂਰ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਹੈ ਨਾ ਵੀ ਸਾਡੀ ਰਸੋਈ ਹੈ ਜਿਹੜੀ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਬਸ ਇੱਥੋਂ ਵੀ ਹੌਲੀ ਹੌਲੀ ਕਰਕੇ ਅਸੀਂ ਨੂੰਹ ਸੱਸ ਹਜੇ ਚੱਕੀ ਜਾਂਦੇ ਹਾਂ ਸਮਾਨ, ਗੈਸ ਗੂਸ ਰਹਿ ਗਿਆ ਚੱਕਣ ਵਾਲਾ, 9:30 ਦਾ ਟਾਈਮ ਹੋ ਗਿਆ। ਅਤੇ ਬਸ ਆਹ ਵਿਹੜੇ 'ਚੋਂ ਬਸ ਆਪਣਾ ਰਹਿ ਗਿਆ ਸਾਡਾ ਅੱਧੇ ਘੰਟੇ ਦਾ ਕੰਮ ਅਤੇ ਫਿਰ ਫਰੀ ਹੋ ਜਾਂਗੇ। ਚੱਲ ਟੈਨਸ਼ਨ ਫਰੀ ਹੋ ਗਈ, ਸਭ ਤੋਂ ਵੱਡਾ ਕੰਮ ਸੀ ਇਹ। ਲਓ ਜੀ, ਸਾਰੀ ਚੱਕ ਧਾਰਾ ਜਿਹੜੀ ਆਪਾਂ ਕਰਤੀ ਅਤੇ ਟਾਈਮ ਹੋ ਗਿਆ 10:30 ਦਾ। ਅਤੇ ਹੁਣ ਜਾ ਕੇ ਅਸੀਂ ਫਰੀ ਹੋਈਆਂ ਦੋਨੋਂ ਜਾਣੀਆਂ। ਹੁਣ ਭਾਂਡੇ ਮਾਂਜ ਕੇ ਹਟੀਆਂ, ਭਾਂਡੇ ਮਾਂਜ ਕੇ ਬਸ ਆਪਾਂ ਨਹਾ ਧੋ ਲਏ। ਦੇਖੋ ਸਾਰੇ ਇੱਧਰੋਂ ਸਾਫ਼ ਕਰਤਾ, ਵਿਹਲਾ ਹੋ ਗਿਆ ਥਾਂ ਇੱਥੋਂ ਵੀ। ਅਤੇ ਹੁਣ ਜਾ ਕੇ ਸੌਣ ਦੀ ਵਾਰੀ ਆਈ ਹੈ ਅਤੇ ਤੜਕੇ ਉੱਠਿਆ ਨਹੀਂ ਜਾਣਾ।
ਹੰਭ ਗਏ ਜਮਾਂ, ਪਰ ਐਂ ਆ ਵੀ ਸੰਤੁਸ਼ਟੀ ਜੀ ਵੀ ਮਿਲ ਗਈ, ਆਹ ਕੰਮ ਸਾਂਭ ਗਿਆ।
ਉਹੀ ਟਾਈਮ ਮੈਨੂੰ ਤਾਂ ਉਹੀ ਟਾਈਮ ਜਾਗ ਆ ਜਾਂਦੀ ਹੈ, ਮੈਨੂੰ ਤਾਂ ਫਿਰ ਨਾ ਐਂ ਹੋ ਜਾਂਦਾ ਵੀ
ਜਾਗ ਤਾਂ ਆਉਂਦੀ ਹੈ, ਅਲਾਰਮ ਵੱਜਦਾ ਫਿਰ ਉੱਠਿਆ ਨੀ ਜਾਂਦਾ, ਜੀਅ ਨਹੀਂ ਕਰਦਾ ਉੱਠਣ ਨੂੰ, ਬੋਰੀ ਚੱਕ।
ਇਹ ਤਾਂ ਉੱਠ ਕੇ ਮਾਰ ਲਗੇ ਜਦੋਂ ਆਇਆ ਹੁੰਦੇ ਮਣਾ ਉੱਠਣਾ ਹੈ।
ਹਾਂ, ਇਹ ਤਾਂ ਫਿਰ ਕਹਿਣਾ ਹੀ ਆ, ਫਿਰ ਤਾਂ ਪਤਾ ਹੀ ਹੈ ਵੀ ਵੈਨ ਚੜ੍ਹਨਾ ਹੈ, ਉੱਠਣਾ ਹੀ ਪੈਣਾ ਹੈ, ਫਿਰ ਹੋਰ ਭੱਜਣਾ ਪੈਂਦਾ ਵੱਧ। ਤੇ ਲੋ ਭਾਈ, ਆਹ ਸੀਗਾ ਅੱਜ ਸਫਾਈ ਵਾਲਾ ਬਲੌਗ ਬਸ, ਤੇ ਬਸ ਵਿਹੜਾ ਰਹਿ ਗਿਆ, ਕੱਲ੍ਹ ਨੂੰ ਦੇਖਦੇ ਹਾਂ, ਰੱਬ ਸੁੱਖ ਰੱਖੇ, ਹੋਰ ਆਪਣੇ ਸਾਰੇ ਕੰਮ ਫਤਿਹ ਹੋ ਗਏ ਆ। ਤੇ ਲਓ ਜਿਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਬਲੌਗ the and, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਮੱਛਰ। ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ। ਹਾਏ ਹਾਏ।